ਯਾਰ, ਵਿੱਚ ਘਰ ਦੇ ਵੀ
ਉੱਥੇ ਅੰਦਰ ਜਾਲੀ।
ਕੋਈ 10,000 ਰੁਪਇਆ ਕੈਸ਼ ਲੈ ਗਿਆ।
ਜੀ।
ਤੇ ਕੋਈ 15-16 ਤੋਲੇ ਸੋਨਾ ਲੈ ਗਿਆ ਕੱਢ ਕੇ। ਉਹਨਾਂ ਨੇ ਗ੍ਰਿਲ ਪੁੱਟੀ ਹੈ ਜੀ।
ਜੀ।
ਬਸ ਇੱਕ ਗ੍ਰਿਲ ਪੁੱਟੀ ਹੈ, ਉਹਦੇ ਰਸਤੇ ਆਏ ਔਰ ਗਏ।
ਯਾਰ, ਵਿੱਚ ਘਰ ਦੇ ਵੀ।
ਉੱਥੇ ਅੰਦਰ ਜਾਲੀ ਲੱਗੀ ਹੈ।
ਸੁਸ਼ੀਲ ਸਿੰਘ ਨਾਂ ਹੈ ਮੇਰਾ ਜੀ।
ਜੀ।
ਨੰਗਲਪੁਰ ਪਿੰਡ ਹੈ ਮੇਰਾ।
ਅੱਛਾ, ਕੀ ਵਾਰਦਾਤ ਹੋਈ ਹੈ ਤੁਹਾਡੇ ਘਰ 'ਚ?
ਅਸੀਂ ਤਾਂ ਜੀ ਦੋਨੋਂ ਮੀਆਂ ਬੀਵੀ ਜੋਬ ਕਰਦੇ ਹਾਂ ਔਰ ਸਵੇਰੇ 7:30 ਜਾਈਦਾ ਤੇ ਸ਼ਾਮ ਨੂੰ ਕੋਈ 4 ਕੁ ਵਜੇ ਨਾਲ ਘਰ ਪੁੱਜੀਦਾ। ਇਨ ਬਿਟਵੀਨ ਹੀ ਕੋਈ ਦੁਪਹਿਰ ਨੂੰ ਕੋਈ ਚੋਰੀ ਕਰਕੇ ਚਲਾ ਗਿਆ ਸਾਡੇ ਘਰ।
ਜੀ। ਤੇ ਕੀ ਕੀ ਚੋਰੀ ਹੋਇਆ ਹੈ?
ਕੋਈ 10,000 ਰੁਪਇਆ ਕੈਸ਼ ਲੈ ਗਿਆ।
ਜੀ।
ਤੇ ਕੋਈ 15-16 ਤੋਲੇ ਸੋਨਾ ਲੈ ਗਿਆ ਕੱਢ ਕੇ।
ਜੀ, ਤੇ ਇਸ ਤੋਂ ਇਲਾਵਾ ਕੋਈ ਹੋਰ ਘਰ ਦੇ ਵਿੱਚ ਕੋਈ ਨੁਕਸਾਨ?
ਹੋਰ ਕੋਈ ਨੁਕਸਾਨ ਇਹ ਨਜ਼ਰ ਆਇਆ ਨਹੀਂ ਹੈ, ਬਸ ਬਾਕੀ ਸਾਰਾ ਹੀ ਪਿਆ ਜੀ ਬਸ।
ਠੀਕ। ਤੇ ਘਰ ਦੀ ਕਿੰਨੇ ਕੁ ਪੈਸੇ ਤਲਾਸ਼ੀ ਲਈ ਗਈ ਚੋਰਾਂ ਦੇ ਵੱਲੋਂ?
ਚੋਰਾਂ ਨੇ ਤਿੰਨ ਕਮਰੇ ਤਲਾਸ਼ੀ ਲਈ ਹੈ ਜੀ, ਇੱਕ ਉੱਪਰ ਕਮਰਾ, ਉਹਦੀ ਵੀ ਤਲਾਸ਼ੀ ਲਈ ਹੈ।
ਜੀ।
ਇੱਕ ਕਮਰਾ ਇਹ ਵਾਲਾ, ਇੱਕ ਨਾਲ ਦਾ ਕਮਰਾ, ਤਿੰਨ ਕਮਰੇ ਤਲਾਸ਼ੀ ਲਈ ਹੈ।
ਤੇ ਘਰ ਦੇ ਅੰਦਰ ਕਿਵੇਂ ਐਂਟਰ ਹੋਏ ਨੇ?
ਉਹਨਾਂ ਨੇ ਗ੍ਰਿਲ ਪੁੱਟੀ ਹੈ ਜੀ।
ਜੀ।
ਬਸ ਇੱਕ ਗ੍ਰਿਲ ਪੁੱਟੀ ਹੈ, ਉਹਦੇ ਰਸਤੇ ਆਏ ਔਰ ਗਏ।
ਤੇ ਘਰ ਦੇ ਵਿੱਚ ਤੁਹਾਡੇ ਕੌਣ ਕੌਣ ਹੁੰਦਾ ਤੇ ਤੁਸੀਂ ਕਿੱਥੇ ਗਏ ਸੀ ਫਿਲਹਾਲ?
ਘਰ ਤੇ ਸਾਡੇ ਪਿੱਛੋਂ ਤੇ ਕੋਈ ਨਹੀਂ ਹੁੰਦਾ ਜੀ, 7:30 ਤੋਂ ਲੈ ਕੇ 4 ਵਜੇ ਤੱਕ ਤੇ ਕੋਈ ਨਹੀਂ ਹੁੰਦਾ।
ਠੀਕ।
ਅਸੀਂ ਦੋਨੋਂ ਮੀਆਂ ਬੀਵੀ ਜੋਬ ਕਰਦੇ ਹਾਂ।
ਜੀ।
ਸਵੇਰੇ 7:30 ਜਾਈਦਾ ਤੇ ਸ਼ਾਮ ਨੂੰ 4 ਵਜੇ ਨਾਲ ਘਰ ਆਈਦਾ ਜੀ। ਤੇ ਬੇਟੀ ਮਾਂ ਨਾਲ ਸਕੂਲ ਜਾਂਦੀ ਹੈ।
ਠੀਕ।
ਤੇ ਬੇਟਾ ਬਾਹਰ ਪੜ੍ਹਦਾ ਹੈ, ਘਰ ਕੋਈ ਨਹੀਂ ਸੀ ਪਿੱਛੇ।
ਤੇ ਪੁਲਿਸ ਨੂੰ ਇਤਲਾਹ ਕੀਤਾ ਤੁਸੀਂ?
ਪੁਲਿਸ ਨੂੰ ਹਾਂ, ਇਤਲਾਹ ਕਰਤੀ ਹੈ, ਉਹ ਆ ਕੇ ਮੌਕਾ ਦੇਖ ਗਿਆ, ਚੰਗੀ ਤਰ੍ਹਾਂ ਦੇਖ ਕੇ ਚਲੇ ਗਿਆ।
ਥਾਣਾ ਕਿੰਨੀ ਕੁ ਦੂਰ ਹੈ ਤੁਹਾਡੇ ਇੱਥੋਂ?
ਥਾਣਾ ਤੇ ਨੀਅਰ ਅਬਾਊਟ 100 ਮੀਟਰ ਤੇ ਹੈ ਜੀ।
ਠੀਕ। ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ, ਪੁਲਿਸ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਡੇ ਇਸ ਮੁਹੱਲੇ ਦੇ ਵਿੱਚ ਅੱਜ ਤੱਕ ਕਦੀ ਚੋਰੀ ਹੋਈ ਨਹੀਂ ਜੀ।
ਜੀ।
ਇਹ ਪਹਿਲਾ ਚਾਂਸ ਹੈ ਕਿ ਚੋਰੀ ਹੋਣ ਦਾ, ਵਾਰਦਾਤ ਹੋਣ ਦਾ। ਤੇ ਮੈਂ ਇਹੀ ਰਿਕੁਐਸਟ ਕਰਨਾ ਕਿ ਜਿਹੜੇ ਚੋਰ ਨੇ ਉਹਨਾਂ ਦੀ ਤਲਾਸ਼ ਕੀਤੀ ਜਾਏ ਤੇ ਜਲਦੀ ਤੋਂ ਜਲਦੀ ਫੜੇ ਜਾਣ।